ہاں جی، ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਕਣਕ ਵੱਢਣ ਲੱਗੇ ਆਂ ਡਿਪਟੀ ਸਾਹਿਬ ਕੇ। ਆਹ ਸਨਾ ਸਾਹਿਬ ਬੈਠਾ, ਅੰਕਲ ਦਾ ਮੁੰਡਾ। ਅੱਜ ਇਹਨਾਂ ਦੀ ਮਸ਼ੀਨ ਚੱਲਦੀ ਆ, ਇਹੀ ਮਾਲਕ ਆ ਮਸ਼ੀਨ ਦੇ।
ਇਹ ਗੋਪੀ ਮਾਲਕ ਆ, ਗੋਪੀ ਭਾ ਸਾਡਾ। ਇਹ ਮਾਲਕ ਆ। ਕੱਲ੍ਹ ਨੂੰ ਅਸੀਂ ਜਾਵਾਂਗੇ ਨਾਨਕਿਆਂ ਨੂੰ।
ਕੱਲ੍ਹ ਨੂੰ ਸਮਰਾਵੀ ਜਾਣਾ ਇਹਦੇ ਨਾਨਕੇ।
ਵੱਢਣ ਸਮਰਾਵੀ।
ਉੱਥੇ ਵੱਢਣੀ ਆ ਕਣਕ।
ਉੱਥੇ ਰੌਣਕਾਂ ਲਾਵਾਂਗੇ ਫੇਰ ਪੂਰੀਆਂ।
ਉੱਥੇ ਲੱਗਣਗੀਆਂ ਰੌਣਕਾਂ। ਮਸ਼ੀਨ ਚੱਲਦੀ ਆ, ਦਿਖਾਉਂਦੇ ਤੁਹਾਨੂੰ। 60 ਤੇ ਆ। ਨਜ਼ਾਰਾ 60 ਦਾ। ਇਹ ਅੱਜ ਫਰਾਟਾ ਫੋਰਡ ਦਾ ਤੇ ਨਜ਼ਾਰਾ 60 ਦਾ। ਹੈਨਾ? ਉਹ ਗੱਲ ਬਣੀ ਆ ਅੱਜ। ਨਹੀਂ ਸਣਿਆ?
ਹਾਂ, ਸਹੀ ਆ ਗੱਲਬਾਤ ਐ।
ਉੱਤੇ ਕਰਾਈ ਜਾਂਦੇ ਆ। ਇਹ ਦੋ ਕੁ ਟੈਂਕੀਆਂ ਪਈਆਂ ਟਰਾਲੀ 'ਚ। ਇੱਕ ਟਰਾਲੀ ਸਾਡਾ ਬੰਦਾ ਛੱਡਣ ਗਿਆ ਆ।
ਇੱਕ ਲੈ ਕੇ ਮੰਡੀ ਆਇਆ ਆ, ਆਉਂਦਾ ਹੋਣਾ ਅੱਧਾ ਨੇੜੇ ਇੱਥੇ ਕਿਤੇ।
ਆਉਂਦਾ ਹੀ ਹੋਣਾ। ਹੋਰ ਤੁਸੀਂ ਦੱਸਿਓ ਵੀ ਕਿਹਨੇ ਕਿਹਨੇ ਵੱਢ ਲਈ ਆ ਕਣਕ, ਕਿਹਨੇ ਕਿਹਨੇ ਰਹਿੰਦੀ ਆ, ਕਿਹਨੇ ਤੂੜੀ ਬਣਾ ਲਈ।
ਕਮੈਂਟ ਕਰਕੇ ਦੱਸਿਓ।
ਐਤਕੀਂ ਕੋਈ ਤੂੜੀ ਨਹੀਂ ਪੁੱਛਦਾ ਹੀ ਨਹੀਂ, ਲਾਉਣ ਲੱਗਦਾ, ਮੁਫ਼ਤ ਵੀ ਨਹੀਂ ਲੈਣਾ ਸਨਿਆ ਕਿਸੇ ਨੇ।
ਸਹੀ ਗੱਲ ਆ।
ਹੈਂ?
ਚੱਲ ਘਰ ਦੀ ਦਾ।
ਇਹ ਮੁਫ਼ਤ ਚੁਕਾਉਣਾ ਪੈਣਾ ਲੱਗਦਾ, ਪੈਸੇ ਦੇ ਕੇ ਚੁਕਾਉਣਾ ਪੈਣਾ ਲੱਗਦਾ ਮੈਨੂੰ ਤਾਂ।
ਯਾਰ ਸਹੀ ਆ।
ਇਹ ਤੂੜੀ ਦਾ ਰੇਟ ਹੀ ਹੈ ਨਹੀਂ ਖਰੇ ਕਹਿੰਦੇ। ਐਤਕੀਂ ਬਾਹਰੋਂ ਵੀ ਨਹੀਂ ਮਸ਼ੀਨਾਂ ਆਈਆਂ ਸਨੇ ਆਪਣੇ ਇੱਥੇ। ਅੱਗੇ ਆਉਂਦੀਆਂ ਹੁੰਦੀਆਂ ਦੋ ਤਿੰਨ ਮਸ਼ੀਨਾਂ।
ਇਹ ਹੈ ਨਹੀਂ ਐਤਕੀਂ ਤਾਂ, ਦੇਸੀ ਤਾਂ ਹੈ ਨਹੀਂ ਮਸ਼ੀਨ।
ਅੱਗੇ ਤਾਂ ਪਹਿਲਾਂ ਹੀ ਪੁੱਛਣ ਲੱਗ ਪੈਂਦੇ ਹੁੰਦੇ, ਲਾਉਣ ਲੈਣਾ ਭਾਜੀ, ਲਾਉਣ ਲੈਣਾ, ਤੂੜੀ ਬਣਾਉਣੀ, ਲਾਉਣ ਲੈਣਾ। ਐਤਕੀਂ ਕੋਈ ਪੁੱਛ ਹੀ ਨਹੀਂ ਰਿਹਾ। ਦੇਖੋ ਕਿੱਦਾਂ ਹੁੰਦੀ ਆ। ਹਾਂਜੀ, ਮਸ਼ੀਨ ਚੱਲਦੀ ਆ ਜੀ, ਉਹ ਚੱਲਦੀ ਆ ਹਲੇ। ਦਿਖਾਉਂਦੇ ਆ ਜਦੋਂ ਲੱਗ ਗਿਆ ਜੀ। ਸਾਡਾ ਬੰਦਾ ਉਹ ਐ ਬੰਨੇ ਵੱਢਣ ਡਿਆ, ਦੀਂਹਦਾ ਹੋਣਾ ਤੁਹਾਨੂੰ। ਦਿਸਦਾ ਦਿਸਦਾ ਨਹੀਂ ਹੋਣਾ, ਹਨਾ।
ਬੰਦਾ ਲੱਗੇ ਆ ਉਹ ਵੀ।
ਉਹ ਮੋਟਰ ਤੇ ਬੈਠੇ ਆ ਡਿਪਟੀ ਸਾਹਿਬ। ਇੱਧਰ ਚੱਲਦੀ ਆ ਮਸ਼ੀਨ।
ਉਹ ਨਵੀਂ ਬਣਾਵਾਂਗੇ ਯਾਰ।
ਧੰਨਾ ਆ ਗਿਆ। ਧੰਨੇ ਆ ਜਾ, ਕਿੱਥੇ ਪਿਆ ਸਵੇਰ ਦਾ?
ਓ ਭਰਾਵਾ, ਡੰਡੇ ਚੱਕਦੇ ਸੀ ਮੂਹਰੋਂ ਮਸ਼ੀਨ ਤੇ।
ਟਰਾਲੀਆਂ ਦੋ ਇੱਟਾਂ ਦੀਆਂ ਭਰ ਕੇ।
ਮੂਤ ਵਾਲੀ ਆਇਆ ਸੀ ਇੱਥੇ।
ਕੋਈ ਗੱਲ ਨਹੀਂ ਹੈਗੀ ਆ। ਆਪਣਾ ਕੰਮ ਹੈ ਕਿਹੜਾ ਕਿਤੇ।
ਲੱਕੜਾਂ ਜੀ ਕਿੱਥੋਂ ਡਿੱਗ ਪਈਆਂ ਮੋਹਰੇ ਸਾਲੀਆਂ? ਉੱਤੋਂ ਡਿੱਗੀਆਂ ਹੋਣੀਆਂ ਨਾ।
ਨਹੀਂ।
ਵੱਢ ਕੇ। ਚੱਲ ਬਸ। ਆ ਗਏ ਜੀ ਬੰਦੇ ਆ। ਫੋਰਮੈਨ ਸਾਹਿਬ, ਇਹ ਜੀ ਮਸ਼ੀਨ ਵੀ ਚਲਾਉਣ ਲੱਗ ਪਿਆ ਆਪਣਾ ਬੰਦਾ।
ਚੰਡ ਕੱਢਾਂਗੇ, ਪੂਰਾ ਪਟਾਕਾ ਪਾਵਾਂਗੇ।
ਪੂਰਾ ਹੱਥ ਕਰਾਉਣ ਲੱਗ ਪਿਆ ਆ। ਡਰਾਈਵਰ ਬਣ ਗਿਆ, ਗਾਂਹ ਨੂੰ ਫੋਰਮੈਨ ਅਸੀਂ ਬਣਾ ਲੈਣਾ ਆਪਾਂ।
ਨਹੀਂ, ਉਹ ਬਣ ਜਾਣਾ।
37,000 ਰੁਪਈਆ ਤਨਖਾਹ।
ਹੈਂ?
37,000।
ਕਿੰਨੀ ਤਨਖਾਹ?
50, 50।
55 ਕੁ ਤਾਂ ਕਰੋ।
50।
ਦੱਸ ਦੇ ਦੱਸਣਿਆ।
50,000 ਧੰਨੇ ਦਾ। ਨਹੀਂ, ਫੋਰਮੈਨ
ਗਾਂਹ ਨੂੰ 50,000 ਚੱਕ ਲੈਣਾ ਆ।
ਨੇਕੀ ਦਾ 25।
ਨੇਕੀ ਦਾ 25।
ਉਹ ਤਾਂ ਬਹੁਤ ਥੱਲੇ ਆ ਧੰਨੇ ਨਾਲ।
ਹੈਂ?
ਉਹ ਧੰਨੇ ਨਾਲੋਂ ਤਾਂ ਬਹੁਤ ਥੱਲੇ ਆ ਉਹ।
ਨਾ।
ਉਹ 25 ਵਾਲਾ ਹੀ ਆ ਉਹ।
ਅੱਛਾ, ਦੇ ਵੱਟ ਰਹੀ ਆ।
ਸਹੀ ਗੱਲ ਆ। ਨਹੀਂ, ਡਰਾਈਵਰੀ ਚੌਕੀ ਫੋਰਟੀ ਧੰਨੇ ਤੇ ਆ ਤਾਂ।
ਇਹਦਾ ਉੱਤੇ ਟਰਾਲੀ ਭਕਾਈ ਮਸ਼ੀਨ ਅੱਗੇ ਜਾ ਕੇ ਝਾੜਦਾ ਵੀ ਸੀਗਾ।
ਨਾਲ ਉੱਤੇ ਰੌਲਾ ਪਾਉਂਦਾ। ਝਾੜਦਾ ਵੀ, ਚਲਾਉਂਦਾ ਵੀ।
ਚਲਾਉਂਦਾ ਵੀ।
ਹਾਂ।
ਮਸ਼ੀਨ ਬਹੁਤ ਮਸਤ ਆ। ਇਹਨੇ ਮਸ਼ੀਨ ਬਾਰੇ ਵੀ ਦੱਸ ਦੇ, ਮਸ਼ੀਨ ਕਿੱਦਾਂ?
ਮਸ਼ੀਨ ਤੇ ਖੜੀ ਆ, ਮਸ਼ੀਨ ਦਾ ਕੀ ਆ, ਮਸ਼ੀਨ ਤਾਂ ਐਨ ਦਾਣੇ ਤੇ ਚੱਲਦੀ।
ਐਨ ਪੂਰੀ, ਹਾਂ। ਲੋਕਾਂ ਨਾਲੋਂ ਪਹਿਲਾਂ ਸੀਜ਼ਨ ਲਾ ਲਿਆ ਆਪਾਂ।
ਬਸ ਵਿਹਲੇ ਹੀ ਆ, ਅੱਜ ਦੀ ਦਿਹਾੜੀ ਆ ਬਸ।
ਹਾਂ, ਆਹ ਹੀ ਆ ਬਸ, ਆਹ ਇੱਧਰ ਖੜੇ ਆ।
ਹਰਿਆਣੇ ਦਾ ਖੜੇ 15 ਕੁ ਖੱਤੇ।
ਹਾਂ।
ਇਹ ਵੱਢ ਕੇ ਛੇ
ਇੱਧਰ ਆਪਣੇ ਸਾਰੇ ਵੱਢ ਹੋ ਗਏ ਆ, ਸਾਡੇ ਵੀ ਵੱਢ ਤੇ ਇਹਨਾਂ ਨੇ।
ਸਾਡਾ ਵੀ ਪੱਧਰ ਹੋ ਗਿਆ। ਸਮਰਾਵੀਂ ਜਾਣਾ ਆਪਾਂ।
ਸਮਰਾਵੀਂ ਜਾਣਾ ਕੱਲ੍ਹ ਨੂੰ।
ਕੱਲ੍ਹ ਨੂੰ
ਪਰਸੋਂ ਨੂੰ, ਪਰਸੋਂ ਨੂੰ ਜਾਵਾਂਗੇ।
ਕੱਲ੍ਹ ਨੂੰ ਆ ਇਹਨਾਂ ਦੇ ਆ ਗਏ। ਅੱਗ ਨਹੀਂ ਪਤਾ, ਅੱਗ ਕਰਕੇ ਪੰਗਾ ਪੈ ਗਿਆ।
ਪੱਕ ਗਿਆ ਅੱਗ ਨਾਲ। ਸੇਕ ਲੱਗ ਗਿਆ।
<laughs>
ਸੇਕ ਲੱਗ ਗਿਆ।
ਅੱਗ ਵੀ ਲੱਗ ਗਈ ਸੀਗੀ। ਕਹਿੰਦੇ ਅੱਗ ਬਾਰੇ ਵੀ ਦੱਸ ਦੇ ਮੈਂ। ਅੱਗ ਕਿੱਦਾਂ ਲੱਗੀ?
ਅੱਗ ਉਹ ਟਰਾਂਸਫਾਰਮਰ ਤੋਂ ਚਕਿਆੜਾ ਪੈ ਗਿਆ, ਲੂਹ ਹੋ ਗਿਆ, ਪਰ ਲੂਹ ਲਾਂਗਾ ਹੀ ਹੋਇਆ।
ਬਚਾਅ ਹੋ ਗਿਆ।
ਫੇਰ ਤਿੰਨ ਕੁ ਬੰਦੇ ਸੀਗੇ, ਬੁਝਾਉਂਦੇ ਗੱਲ ਨਹੀਂ ਬਣੀ। ਫੇਰ ਮੈਂ ਫੋਨ ਕੀਤਾ ਪਾਠੀ ਨੂੰ, ਅਨਾਊਂਸਮੈਂਟ ਕਰਾਈ।
ਅਨਾਊਂਸਮੈਂਟ ਕਰਾਈ ਪਿੰਡ 'ਚ।
ਫੇਰ ਬੰਦੇ ਇਕੱਠੇ ਹੋਏ ਤਾਂ
ਬੰਦੇ ਇਕੱਠੇ ਹੋਏ ਐਨ ਆ ਗਏ ਬੰਦੇ, ਉਹਦਾ ਬੰਦੇ ਆ ਗਏ ਧੰਨਿਆ। ਬਚਾਅ ਹੋ ਗਿਆ।
ਫੁਰਤੀ ਬਹੁਤ ਮਾਰੀ ਉਦਾਂ।
ਬਹੁਤ ਫੁਰਤੀ ਮਾਰੀ। ਪਾਣੀ ਦੀਆਂ ਟੈਂਕੀਆਂ ਲੈ ਕੇ ਆ ਗਏ ਲੋਕ ਪ੍ਰੈਸ਼ਰ ਵਾਲੀਆਂ, ਪੰਪ ਵਾਲੀਆਂ।
ਉਹ ਵੀ ਮੁੰਡਿਆਂ ਨੇ ਨੱਠ ਭੱਜ ਕੀਤੀ ਤਾਂ ਅੱਗ ਨੂੰ ਕਾਬੂ ਪਿਆ, ਨਹੀਂ ਤਾਂ ਜਿੰਨੀ ਕੁ ਕਣਕ ਸਾਡੀ ਵੱਢਦੇ ਆ, 15 ਖੱਤੇ, 30 ਖੱਤੇ ਤਾਂ ਸਾਡੇ ਲੂਹ ਹੁੰਦੇ ਸੀ। ਤੇ ਬਾਕੀ ਮਹਾਰਾਜ
ਇਹਦਾ ਕਣਕ ਦਾ ਰੱਬ ਆਸਰੇ ਹੀ ਆ, ਤੇ ਰੱਬ ਆਸਰੇ ਸਾਰੇ ਵੱਢ ਹੋਏ ਵਾ ਸੁੱਖ ਸਵੀਲੀ, ਹੈ ਨਾ ਤੈਨੇ?
ਜੇ ਪਤਾ ਚੱਕਰ ਕੀ ਆ, ਇਹ ਮਹਾਰਾਜ ਹੀ ਆ। ਹੁਣ ਆਹ ਟਰਾਂਸਫਾਰਮਰ ਤੋਂ ਚਗਿਆੜਾ ਮਾਰ ਜਵੇ 15 ਦੇ 15 ਫਨਾ।
ਹੋਰ ਵੀ।
ਗੱਲ ਸਹੀ ਆ।
ਸਹੀ ਆ, ਹਾਸਾ ਨਹੀਂ।
ਇਹ ਲਾਈਟ ਵਾਲਿਆਂ ਨੂੰ ਨਾ ਚਾਹੀਦਾ, ਇਹਨਾਂ ਨੂੰ ਭੈਣ ਨੂੰ ਮਾਰਿਆ ਪਾ ਕੇ ਵੀ ਬੱਤੀ ਦਿਓ ਹੀ ਨਾ ਮੋਟਰਾਂ ਦੀ।
ਹਾਂ।
ਕਿਹੜਾ ਪਾਣੀ ਚੱਲਣਾ।
ਲਾਈਟ ਨਾ ਆਵੇ।
ਹਾਂ।
ਲੋਕੀ ਹੈਗੇ ਫੁੱਦੂ ਚੱਕ ਕੇ ਮੋਟਰ ਚਲਾਉਂਦੇ ਆ।
ਹਾਂ।
ਮੋਟਰਾਂ ਦੀ ਲੋੜ ਤਾਂ ਨਹੀਂ ਹੁੰਦਾ। ਹਾਂ।
ਮੋਟਰ ਲੋੜ ਨਹੀਂ ਹੈਗੀ ਹੁਣ।
ਹੁਣ ਪੱਠਿਆਂ ਨੂੰ ਪਾਣੀ ਕਿੱਥੋਂ ਲਾਈਏ ਫੇਰ?
ਪੱਠਿਆਂ ਰਾਤ ਨੂੰ ਲਾ ਲਵੇ ਬੰਦਾ ਪਾਣੀ, ਜੇ ਲੋੜ ਹੈ ਤਾਂ ਮਾੜੀ ਮੋਟੀ, ਕਿ ਨਹੀਂ?
ਹਾਂ, ਕਿ ਨਹੀਂ ਤਾਂ ਬੱਤੀ ਆਉਂਦੀ ਨਹੀਂ। ਉਹ ਆ ਗਿਆ ਇਹਨਾਂ ਦਾ।
ਆ ਗਿਆ, ਆ ਗਿਆ। ਆ ਬੀਆ ਬੰਦਾ ਵਧੀਆ ਇਹਨਾਂ ਦਾ। ਹਾਂ, ਬਹੁਤ ਪੁਰਾਣਾ ਬੰਦਾ ਆਇਆ ਇਹ।
ਬੀਆ ਬੰਦਾ ਵਧੀਆ ਆ।
ਉਹ ਛੋਟੂ ਵੀ ਤੁਰਿਆ ਆਉਂਦਾ ਉੱਧਰ, ਉਹ ਆ ਗਿਆ। ਛੋਟੂ ਆ ਰੋਟੀ ਖਾ ਕੇ ਹੁਣ ਆਇਆ ਦੱਸ।
ਪੱਠੇ ਪੁੱਠੇ ਪਾਉਂਦੇ ਨੇ। ਇਹਦੀ ਬੱਲੀ ਹੁਣ ਕੋਈ।
ਇੱਧਰ
ਦੀ ਟਰਾਲੀ ਨਿਕਲ ਜੂ। ਹਾਂ, ਹਾਂ, ਨਿਕਲ ਜਾਣੀ ਆ।
ਕੱਢ ਦੇਵਾਂ ਕੋਈ ਟਰਾਲੀ, ਟੈਨਸ਼ਨ ਨਾ ਲੈ ਤੂੰ।
ਉਹ ਇੱਥੋਂ ਮੂਹਰੇ ਰਾਹ ਹੈਗਾ, ਆਹ ਟਪਾਉਣਾ ਪੈਣਾ।
ਭਰ ਕੇ ਕੱਢਣੀ ਆਪਾਂ ਇੱਥੋਂ ਸਿੱਧਾ ਹੀ। ਆਹ ਤੇ ਆਹੀ ਬੰਨਾ ਟਪਾਉਣਾ ਪੈਣਾ ਇੱਕ ਸਾਡੇ ਵਾਲਾ ਮੁੜ ਕੇ।
ਚਾਹੀ ਹੈ।
ਚਾਹ ਪਾਓ ਫੇਰ ਪੀਏ ਘੁੱਟ ਘੁੱਟ।
ਉਹ ਟਰਾਲੀ ਆ ਕੱਢ ਦੇ।
ਛੋਟੂ ਆ ਗਿਆ।
ਉਹ ਮੈਂ ਉਹ ਚ ਪੈਂਦੇ ਆ ਓਦਾਂ ਦਾਣੇ ਸਾਰੇ ਆਪਣੇ, ਹਨਾ, ਸੌਖਾ ਹੀ ਸਰਦਾ ਆ।
ਉਹ ਯਾਰ ਨਹੀਂ ਨਿਕਲਣਾ ਮੁੜ ਕੇ ਤੇ ਡੈਡੀ ਕਹਿੰਦਾ ਲੈ ਜਾਓ ਨਾ।
ਉਹ ਬਾਹਰ ਪਵਾ ਲਿਓ ਇੱਕ।
ਕੀ ਕਰਨਾ ਬਾਕੀ ਜੋ ਟਰਾਲੀ ਨਹੀਂ ਲੱਗਣਾ।
ਆਹ ਪਾਉਣ ਲੱਗਾ ਜੀ। ਅੰਕਲ, ਨਿਕਲ ਜਾਣੀ ਟਰਾਲੀ, ਕੱਢ ਦੇਵਾਂਗੇ, ਟੈਨਸ਼ਨ ਨਾ ਲੈ ਭਾਜੀ।
ਟਰਾਲੀ ਹੈ।
ਸਾਰਾ ਫੋਨ ਲੈ ਕੇ ਆਇਆ ਨਵਾਂ, ਸਾਨੂੰ ਫੋਨ ਤਾਂ ਦਿਖਾ ਦੇ ਆਪਣਾ। ਆਹ ਲੱਖ ਰੁਪਈਆ ਖਰਚਦਾ, ਪਿੱਛੋਂ ਦਿਖਾ।
ਆ ਲੱਖ ਦਾ।
16 ਲੈ ਕੇ ਆਇਆ ਮੁੰਡਾ ਨਵਾਂ ਹੀ।
ਵਧੀਆ ਲੱਗਾ?
10 ਦਿਨ ਹੋਏ ਸੀ ਹਲੇ ਲਾਏ ਨੂੰ।
ਵਧੀਆ ਲੱਗਾ?
ਬਹੁਤ ਬੰਬ ਫੋਨ ਆ।
ਕਲੈਰਿਟੀ?
ਕਲੈਰਿਟੀ ਪੂਰੀ ਇਹਦੀ।
ਕਲੈਰਿਟੀ ਦੇ ਫੋਨ ਦੀ। ਕਲੈਰਿਟੀ ਤਾਂ ਪੂਰੀ ਆ।
ਵੀਡੀਓ ਦਿਖਾ ਦੇ, ਮੇਰੇ ਵਾਲੀ ਦਿਖਾ ਦੇ, ਉਹ ਜਿਹੜੀ ਬਣਾਈ ਸੀ ਕੱਲ੍ਹ।
ਆਹ ਦਿਖਾ ਦੇਵਾਂ। ਚੈੱਕ ਕਰ ਕਲੈਰਿਟੀ।
ਅੱਖਾਂ ਵਾਲੇ ਦਿਲ ਦੀ ਕੀ ਗੱਲ ਕਰਦੀ ਆ। ਐਂਦੀ ਵਟਾ ਕੇ ਮਸ਼ੀਨ ਬੰਨਾ ਨਹੀਂ ਛੱਡਦਾ ਸਾਡਾ ਬੰਦਾ ਮਾੜਾ ਵੀ। ਅੱਤ ਕਰਾਉਂਦਾ ਪੂਰੀ।
ਮੰਡੀ ਆ ਗਏ ਜੀ ਹੁਣ। ਲਾ ਤਾ ਢੇਰ ਇੱਥੇ। ਢੇਰ ਲਾ ਤਾ ਸਾਰਾ।
ਗੱਠਾ ਲੈ
ਆਪਣਾ ਹੀ ਆ। ਆ ਵੀ ਬਾਪੂ ਦਾ।
ਇਹਦਾ ਵੀ ਵੀਡੀਓ ਬਣਾ ਲਓ।
ਬੀਜ ਲੈ ਕੇ ਚੱਲੇ ਆਂ, ਹੈਂ। ਆ ਵੇ। ਅੱਤ ਕਰਾ ਤੀ ਇਹਨਾਂ ਨੇ, ਬੋਰੀਆਂ ਭਰ ਤੀਆਂ ਸਾਰੀਆਂ। ਬੀਜ ਲੈ ਕੇ ਚੱਲੇ ਆਂ ਹੁਣ ਬੀਜ।
ਕਿੱਧਰ ਹੋ? ਗੱਠਾ ਲੈ ਜਾਵੋ। ਆਓ।